ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ। ਅੱਜ ਆਪਾਂ ਗੱਲ ਕਰਾਂਗੇ ਆਧੁਨਿਕ ਕਾਵਿ ਦੇ ਬਾਰੇ ਵਿੱਚ। ਇਸ ਦੇ ਵਿੱਚ ਆਪਾਂ ਦੇਖਾਂਗੇ ਭਾਈ ਵੀਰ ਸਿੰਘ ਜੀ ਬਾਰੇ। ਸ਼ੁਰੂ ਕਰਦੇ ਹਾਂ ਜੀ। ਅਠਾਰਾਂ ਸੌ ਬਹੱਤਰ ਈਸਵੀ ਦੇ ਵਿੱਚ ਭਾਈ ਵੀਰ ਸਿੰਘ ਜੀ ਦਾ ਜਨਮ ਹੋਇਆ ਤੇ ਉੱਨੀ ਸੌ ਸਤਵੰਜਾ ਈਸਵੀ ਦੇ ਵਿੱਚ ਉਹ ਅਕਾਲ ਚਲਾਣਾ ਕਰ ਗਏ ਸਨ। ਭਾਈ ਵੀਰ ਸਿੰਘ ਆਧੁਨਿਕ ਪੰਜਾਬੀ ਸਾਹਿਤ ਦੇ ਪਿਤਾਮਾ ਮੰਨੇ ਜਾਂਦੇ ਹਨ। ਆਪ ਇੱਕ ਸਰਬਾਂਗੀ ਸਾਹਿਤਕਾਰ ਸਨ। ਆਪ ਦਾ ਜਨਮ ਅੰਮ੍ਰਿਤਸਰ ਵਿਖੇ ਡਾਕਟਰ ਚਰਨ ਸਿੰਘ ਦੇ ਘਰ ਹੋਇਆ। ਆਪ ਨੇ ਦਸਵੀਂ ਦੀ ਪ੍ਰੀਖਿਆ ਪਾਸ ਕਰਨ ਉਪਰੰਤ ਕਿਸੇ ਕਾਲਜ ਵਿੱਚ ਪੜ੍ਹਾਈ ਕਰਨ ਦੀ ਥਾਂ ਸਵੈ ਅਧਿਐਨ ਰਾਹੀਂ ਹੀ ਭਾਰਤੀ ਅਤੇ ਵਿਦੇਸ਼ੀ ਸਾਹਿਤ ਪੜ੍ਹਿਆ। ਭਾਈ ਵੀਰ ਸਿੰਘ ਤੋਂ ਪਹਿਲਾਂ ਕਵਿਤਾ ਰਵਾਇਤੀ ਛੰਦ ਵਿੱਚ ਹੀ ਲਿਖੀ ਜਾਂਦੀ ਸੀ। ਭਾਈ ਵੀਰ ਸਿੰਘ ਨੇ ਛੋਟੀਆਂ ਕਵਿਤਾਵਾਂ ਵੱਖ-ਵੱਖ ਤੋਲ ਤੁਕਾਂ ਅਤੇ ਛੰਦਾਂ ਵਿੱਚ ਲਿਖ ਕੇ ਪੰਜਾਬੀ ਕਵਿਤਾ ਵਿੱਚ ਇੱਕ ਨਵਾਂ ਨਿਖਾਰ ਲਿਆਂਦਾ। ਭਾਵੇਂ ਭਾਈ ਵੀਰ ਸਿੰਘ ਦੀ ਕਵਿਤਾ ਦੀ ਬੁਨਿਆਦ ਰਹੱਸਵਾਦ ਅਤੇ ਅਧਿਆਤਮਵਾਦ ਹੈ, ਪਰ ਫਿਰ ਵੀ ਉਹਨਾਂ ਦੇ ਪ੍ਰਗਟਾਵੇ ਵਿੱਚ ਨਵੀਨਤਾ ਹੈ। ਆਪ ਦੀ ਕਵਿਤਾ ਵਿੱਚ ਪ੍ਰਕਿਰਤੀ ਚਿਤਰਣ, ਦੇਸ਼ ਪਿਆਰ ਦਾ ਜਜ਼ਬਾ, ਵਲਵਲੇ ਅਤੇ ਸੰਗੀਤ ਦਾ ਪ੍ਰਗਟਾਅ ਆਦਿ ਵਿਸ਼ੇਸ਼ ਗੁਣ ਹਨ। ਇਸ ਤਰ੍ਹਾਂ ਆਪ ਨੇ ਪੰਜਾਬੀ ਕਵਿਤਾ ਨੂੰ ਵਿਸ਼ੇ ਅਤੇ ਰੂਪ ਦੋਨਾਂ ਪੱਖਾਂ ਤੋਂ ਹੀ ਆਧੁਨਿਕ ਲੀਹਾਂ ਉੱਤੇ ਤੋਰਿਆ। ਹਥਲੇ ਕਾਵਿ ਸੰਗ੍ਰਹਿ ਵਿੱਚ ਆਪ ਦੀਆਂ ਕਵਿਤਾਵਾਂ ਗੁਲਾਬ ਦਾ ਫੁੱਲ, ਬਾਗ ਦਾ ਦ੍ਰਿਸ਼, ਸਵੇਰ ਦਾ ਦ੍ਰਿਸ਼, ਗੁਲਾਬ ਦਾ ਫੁੱਲ ਤੋੜਨ ਵਾਲੇ ਨੂੰ ਅਤੇ ਵੈਰੀ ਨਾਗ ਤੇਰਾ ਪਹਿਲਾ ਝਲਕਾ ਸ਼ਾਮਿਲ ਕੀਤੀਆਂ ਗਈਆਂ ਹਨ। ਜਿਹੜੀ ਪਹਿਲੀ ਕਵਿਤਾ ਹੈਗੀ ਉਹਨਾਂ ਦੀ ਆਪਾਂ ਗੱਲ ਕਰਾਂਗੇ ਉਸ ਦੇ ਬਾਰੇ ਵਿੱਚ। ਗੁਲਾਬ ਦਾ ਫੁੱਲ। ਧਰਤੀ ਗੋਦ ਬਣਾਏ, ਮੈਂ ਇਸ ਵਿੱਚ ਖੇਡਿਆ, ਮਿੱਟੀ ਜੜ੍ਹਾਂ ਗੜਾਏ, ਮੈਂ ਭੋਜਨ ਖਿੱਚਿਆ, ਰਜ ਰਜ ਪੀਤਾ ਨੀਰ, ਮੈਂ ਆੜੋਂ ਵਗਦੀਓਂ ਹੋਇਆ ਮੈਂ ਨਮਗੀਰ ਤੇ ਤਰੇਲਾਂ ਝੱਖੀਆਂ, ਬੱਦਲ ਅਰਸ਼ੋਂ ਸੱਦ ਮੈਂ ਪਾਣੀ ਖਿੱਚਿਆ, ਨ੍ਹਾਤਾ ਮੈਂ ਰਜ ਰਜ ਤੇ ਨਾਨਾ ਨਿੱਖਰਿਆ, ਸੂਰਜ ਪਾਸੋਂ ਧੂ ਮੈਂ ਕਿਰਨਾਂ ਲੀਤੀਆਂ, ਨਿੱਘੀ ਕੀਤੀ ਰੂਹ ਮੈਂ ਵਧਿਆ ਮੌਲਿਆ, ਚਾਨਣ ਤੇ ਨਿੱਘ ਕੱਢ ਮੈਂ ਲੀਤਾ ਧੁੱਪ ਤੋਂ, ਲਈ ਆਪ ਵਿੱਚ ਗੱਡ ਉਹ ਮਾਨੋ ਧੁੱਪ ਮੈਂ, ਤਾਣ ਚਾਂਦਨੀ ਛਾਲ ਮੈਂ ਸੁੱਤਾ ਰਾਤ ਨੂੰ, ਡਲਕ ਤਾਰਿਆਂ ਨਾਲ ਮੈਂ ਲਈਆਂ ਲੋਰੀਆਂ, ਹਨੇਰਾ ਲਿਆ ਬਿਠਾਲ ਮੈਂ ਪਹਿਰੇਦਾਰ ਸੀ, ਕੋਈ ਨਾ ਦੇ ਉਠਾਲ ਮੈਂ ਰਾਤੀਂ ਸੁੱਤਿਆਂ, ਜੋ ਕੁਛ ਮੇਰੇ ਹਾਲ ਸੀ ਮੈਨੂੰ ਸੋਝਿਆ, ਆਪੋ ਵਿੱਚ ਬਿਠਾਲ ਮੈਂ ਆਪਾ ਪਾਲਿਆ, ਪਲ ਪਲ ਰੰਗ ਜਮਾਏ ਮੈਂ ਭਰੀਆਂ ਡੋਡੀਆਂ, ਡੋਡੀਆਂ ਖੇੜੇ ਲਿਆਏ ਮੈਂ ਸਾਰਾ ਖਿੜ ਗਿਆ, ਮੈਂ ਝੋਲੀਆਂ ਅੱਡੀਆਂ, ਅਣਹੋਂਦਾਂ ਆਪ ਵੰਡਾਏ ਮੈਂ ਵੰਡਿਆ ਜਾ ਰਿਹਾ, ਦੇਣਾ ਬਣਦਾ ਰੂਪ ਹੈ ਖੇੜਾ ਖਿੜ ਪਿਆ, ਦੇਣਾ ਰੰਗ ਅਨੂਪ ਹੈ ਚੜ੍ਹਦਾ ਮੁਸ਼ਕਿਆ, ਦੇਣਾ ਰੰਗ ਅਨੂਪ ਹੈ ਚੜ੍ਹਦਾ ਮੁਸ਼ਕਿਆ। ਉਮੀਦ ਹੈ ਜੀ ਵੀਡੀਓ ਤੁਹਾਨੂੰ ਪਸੰਦ ਆਈ ਹੋਏਗੀ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗਦੀ ਹੈਗੀ ਹੈ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਨਾ ਭੁੱਲਣਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਵੀ ਕਰਨਾ ਤੇ ਨਾਲ ਦੀ ਨਾਲ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ। ਇਸ ਤੋਂ ਇਲਾਵਾ ਕਮੈਂਟ ਕਰਕੇ ਦੱਸਣਾ ਨਾ ਭੁੱਲਣਾ ਕਿ ਤੁਹਾਨੂੰ ਵੀਡੀਓ ਕਿਸ ਤਰ੍ਹਾਂ ਦੀ ਲੱਗੀ। ਬਹੁਤ ਬਹੁਤ ਧੰਨਵਾਦ ਜੀ।